Welcome to my channel. ਅੱਜ ਵਿਸਾਖੀ ਦਾ ਜਿਹੜਾ ਹੈ ਤਿਉਹਾਰ ਆ, ਇਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਕਲਗੀਆਂ ਵਾਲੇ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਇਸ ਤਿਉਹਾਰ ਦੀ ਸਾਡੇ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਆ। ਆਪਾਂ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਅੱਜ ਵੇਸਣ ਜਿਹੜਾ ਆ ਬਣਾਵਾਂਗੇ ਘਰ ਦੇ ਵਿੱਚ। ਆਓ ਦੇਖੀਏ ਫਿਰ। ਹਾਂਜੀ, ਇਸ ਵਾਸਤੇ ਅਸੀਂ ਵੇਸਣ ਲਿਆ ਆ, ਸਾਡਾ ਪਾਈਆ ਵੇਸਣ ਆ। ਇੱਧਰ ਮੈਂ ਡੇਢ ਸੌ ਗ੍ਰਾਮ ਜਿਹੜੀ ਚੀਨੀ ਲਈ ਆ, ਆਪਣੇ ਟੇਸਟ ਦੇ ਅਕੋਰਡਿੰਗਲੀ ਲਈ ਆ। ਤੁਸੀਂ ਵੱਧ ਘੱਟ ਕਰ ਸਕਦੇ ਆ ਆਪਣੇ ਟੇਸਟ ਨੂੰ ਦੇਖਦੇ ਹੋਏ। ਇੱਧਰ ਮੈਂ ਬਦਾਮ ਲਏ ਆ, ਇਹਦੇ ਨਾਲ ਅਸੀਂ ਗਾਰਨਿਸ਼ ਕਰ ਲਾਂਗੇ। ਜੀ ਅਸੀਂ ਇੱਕ ਕੜਾਈ ਲੈ ਲਈ ਆ, ਇਹਦੇ ਵਿੱਚ ਅਸੀਂ ਘਿਓ ਪਾ ਲਾਂਗੇ। ਮੈਂ ਇਹ 'ਚ ਦੇਸੀ ਘਿਓ ਪਾ ਲਾਂਗੀ। ਤੁਸੀਂ ਦੇਖ ਲੈਣਾ ਕਿਸ ਚੀਜ਼ 'ਚ ਬਣਾਉਣਾ ਪਸੰਦ ਕਰਦੇ ਆ, ਤੁਸੀਂ ਉਹ ਚੀਜ਼ ਜਿਹੜੀ ਆ ਲੈ ਸਕਦੇ ਆ। ਮੈਂ ਘਿਓ ਇੰਨਾ ਲਵਾਂਗੀ ਕਿ ਜਿਹੜਾ ਵੇਸਣ ਹੈ ਸਾਡਾ ਉਹ ਸੁੱਕਾ ਸੁੱਕਾ ਨਾ ਰਵੇ ਔਰ ਇਹਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜਾਵੇ। ਘਿਓ ਸਾਡਾ ਗਰਮ ਹੋ ਰਿਹਾ ਹੈ। ਜਦੋਂ ਪੂਰੀ ਤਰ੍ਹਾਂ ਪਿਘਲ ਗਿਆ, ਅਸੀਂ ਇਹਦੇ ਵਿੱਚ ਵੇਸਣ ਜਿਹੜਾ ਆ ਪਾ ਕੇ ਉਹਨੂੰ ਭੁੰਨ ਲਾਂਗੇ। ਹਾਂਜੀ, ਘਿਓ ਗਰਮ ਹੋਣ ਤੋਂ ਬਾਅਦ ਅਸੀਂ ਜਿਹੜਾ ਵੇਸਣ ਆ ਉਹ ਇਹਦੇ ਵਿੱਚ ਪਾ ਲਿਆ ਹੈ। ਹੁਣ ਇਹਨੂੰ ਅਸੀਂ ਭੁੰਨਣਾ ਆ। ਥੋੜਾ ਜਿਹਾ ਅਸੀਂ ਘਿਓ ਹੋਰ ਪਾਇਆ ਕਿਉਂਕਿ ਜਿਹੜਾ ਵੇਸਣ ਆ ਉਹਦੇ ਵਾਸਤੇ ਘਿਓ ਦੀ ਲੋੜ ਸੀਗੀ। ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ ਆ ਵੇਸਣ ਜਿਹੜਾ ਆ ਬਣਨਾ ਚਾਹੀਦਾ ਆ। ਤੁਹਾਨੂੰ ਜੇ ਘਿਓ ਦੀ ਲੋੜ ਹੈ ਤੁਸੀਂ ਹੋਰ ਪਾ ਲਓ ਤਾਂ ਕਿ ਜਿਹੜਾ ਈਜ਼ੀਲੀ ਹਿੱਲ ਸਕੇ। ਔਰ ਇਸ ਤਰ੍ਹਾਂ ਇਹਨੂੰ ਬਹੁਤ ਜ਼ਿਆਦਾ ਹੌਲੀ ਹੌਲੀ ਅੱਗ ਜਿਹੜੀ ਅਸੀਂ ਰੱਖਣੀ ਆ ਤਾਂ ਕਿ ਇਹ ਅੱਛੀ ਤਰ੍ਹਾਂ ਭੁੱਜ ਸਕੇ। ਲਗਾਤਾਰ ਤੁਸੀਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਤੁਹਾਨੂੰ ਖੁਸ਼ਬੂ ਆਉਣ ਲੱਗ ਜਾਵੇ ਕਿ ਬੇਸਨ ਸਾਡਾ ਭੁੱਜ ਗਿਆ ਆ। ਵੈਸੇ ਵੀ ਇਹਦਾ ਜਿਹੜਾ ਕਲਰ ਹੈ ਬਰਾਊਨ ਹੋ ਜਾਣਾ ਹੈ ਤੇ ਪਤਾ ਲੱਗ ਜਾਣਾ ਕਿ ਸਾਡਾ ਜਿਹੜਾ ਵੇਸਣ ਹੈ ਭੁੱਜ ਚੁੱਕਿਆ ਆ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਜਾਣਾ ਤੇ ਅੱਗ ਜਿਹੜੀ ਆ ਬਹੁਤ ਹੌਲੀ ਰੱਖਣੀ ਹੈ। ਜੀ ਦੇਖੋ, ਬੇਸਨ ਦਾ ਥੋੜਾ ਥੋੜਾ ਜਿਹੜਾ ਕਲਰ ਹੈ ਚੇਂਜ ਹੋਣਾ ਸ਼ੁਰੂ ਹੋ ਗਿਆ ਆ। ਆਪਾਂ ਥੋੜਾ ਜਿਹਾ ਇਹਨੂੰ ਹੋਰ ਭੁੰਨ ਕੇ ਬਰਾਊਨ ਕਰਾਂਗੇ ਤਾਂ ਕਿ ਥੋੜਾ ਵੀ ਕੱਚਾ ਨਾ ਰਵੇ। ਹਾਂਜੀ, ਦੇਖੋ ਵੇਸਣ ਜਿਹੜਾ ਆ ਭੁੱਜ ਕੇ ਤਿਆਰ ਹੋ ਗਿਆ ਹੈ। ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਇਸ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਜਿਹੜਾ ਵੇਸਣ ਹੈ ਭੁੱਜ ਚੁੱਕਾ ਆ। ਹੁਣ ਅਸੀਂ ਇਹਦੇ ਵਿੱਚ ਖੰਡ ਮਿਕਸ ਕਰਾਂਗੇ। ਮੈਂ ਇਸੇ ਤਰੀਕੇ ਹੀ ਖੰਡ ਜਿਹੜੀ ਇਹ ਵਿੱਚ ਪਾਉਂਗੀ, ਨਾਲ ਦੀ ਨਾਲ ਮੈਂ ਪਾਣੀ ਪਾਉਂਗੀ। ਜਿੰਨਾ ਅਸੀਂ ਵੇਸਣ ਲਿਆ ਆ ਉਸ ਤੋਂ ਆਪਾਂ ਡੇਢਾ ਪਾਣੀ ਪਾ ਲੈਣਾ ਆ।
ਬਿਲਕੁਲ ਨਾਲ ਨਾਲ ਹੀ ਅਸੀਂ ਪਾਣੀ ਜਿਹੜਾ ਉਸੇ ਵੇਲੇ ਪਾ ਲਾਂਗੇ ਤਾਂ ਕਿ ਜਿਹੜੀ ਚੀਨੀ ਆ ਉਹ ਘੁਲ ਜਾਵੇ। ਬਿਲਕੁਲ ਲਗਾਤਾਰ ਆਪਾਂ ਚਲਾਉਂਦੇ ਜਾਣਾ ਆ ਜਿੰਨੀ ਦੇਰ ਤੱਕ ਇਹ ਬਣ ਕੇ ਤਿਆਰ ਨਹੀਂ ਹੁੰਦਾ। ਦੇਖੋ, ਅਸੀਂ ਉਨੀ ਦੇਰ ਤੱਕ ਹਿਲਾਈ ਜਾਣਾ ਆ ਜਿੰਨੀ ਦੇਰ ਤੱਕ ਇਹ ਸਖਤ ਨਹੀਂ ਹੁੰਦਾ ਔਰ ਇਹ ਕੜਾਈ ਨਾ ਛੱਡ ਦੇਵੇ ਔਰ ਵਿੱਚੋਂ ਘਿਓ ਨਾ ਛੱਡ ਦੇਵੇ, ਉਨੀ ਦੇਰ ਤੱਕ ਆਪਾਂ ਇਹਨੂੰ ਲਗਾਤਾਰ ਇਸ ਤਰ੍ਹਾਂ ਚਲਾਉਂਦੇ ਜਾਣਾ ਹੈ ਮੀਡੀਅਮ ਅੱਗ ਰੱਖ ਕੇ। ਕੜਾਈ ਛੱਡ ਦਿੱਤੀ ਆ ਤੇ ਆਹ ਦੇਖੋ ਘਿਓ ਜਿਹੜਾ ਆ ਵਿੱਚੋਂ ਨਿਕਲ ਰਿਹਾ ਹੈ। ਇਹਦਾ ਮਤਲਬ ਸਾਡਾ ਜਿਹੜਾ ਆ ਵੇਸਣ ਬਣ ਕੇ ਤਿਆਰ ਹੋ ਗਿਆ ਆ। ਇੱਧਰ ਅਸੀਂ ਜਿਹੜਾ ਬਰਤਨ ਲੈਣਾ ਜਿਹਦੇ ਵਿੱਚ ਅਸੀਂ ਇਹਨੂੰ ਪਾਉਣਾ ਆ, ਉਹਨੂੰ ਗਰੀਸ ਕਰ ਲੈਣਾ ਅੱਛੀ ਤਰੀਕੇ ਦੇ ਨਾਲ। ਹਾਂਜੀ, ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਉੱਪਰੋਂ ਸੈੱਟ ਕਰ ਸਕਦੇ ਆ। ਦੇਖੋ, ਇਹਨੂੰ ਹੁਣ ਤੁਸੀਂ ਠੰਡਾ ਹੋਣ ਤੇ ਇਹਦੀਆਂ ਜਿਹੜੀਆਂ ਟੁਕੜੀਆਂ ਕੱਟ ਸਕਦੇ। ਹਾਂਜੀ, ਇਸ ਤਰ੍ਹਾਂ ਬਦਾਮ ਅਸੀਂ ਪਾ ਕੇ ਕੌਲੀ ਦੇ ਨਾਲ ਇੱਦਾਂ ਸੈੱਟ ਕਰ ਸਕਦੇ ਹਾਂ। ਇਸ ਤੋਂ ਬਾਅਦ ਅਸੀਂ ਇਹਦੀਆਂ ਟੁਕੜੀਆਂ ਕੱਟ ਲਵਾਂਗੇ। ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਟੁਕੜੀਆਂ ਕੱਟੀਆਂ ਜਾ ਰਹੀਆਂ ਆ। ਹਾਂਜੀ, ਦੇਖੋ ਕਿੰਨੀ ਵਧੀਆ ਜਿਹੜੀ ਬਰਫੀ ਆ ਬਣ ਕੇ ਤਿਆਰ ਹੋਈ ਆ। ਸਾਡੇ ਵਾਂਗ ਤੁਸੀਂ ਵੀ ਇਸ ਤਰ੍ਹਾਂ ਬੇਸਣ ਦੀ ਬਰਫੀ ਜਿਹੜੀ ਆ ਬਣਾ ਕੇ ਖਾਓ, ਹੈਲਦੀ ਰਹੋ। Thank you.